ਹਾਂਜੀ ਬਾਈ ਜੀ, ਸਤਿ ਸ਼੍ਰੀ ਅਕਾਲ। ਇਹ ਮਸ਼ੀਨ ਸਪੈਸ਼ਲ ਲੈਂਟਰ ਵਾਲੇ ਵੀਰਾਂ ਵਾਸਤੇ ਤਿਆਰ ਕੀਤੀ ਗਈ ਹੈ, ਛੱਤ 'ਤੇ ਰੇਤਾ ਬਜਰੀ ਚਾੜ੍ਹਨ ਵਾਸਤੇ। ਇਹ ਜੋ ਨਾਲ ਦੋ ਰੇਹੜੀਆਂ ਦਿਸ ਰਹੀਆਂ ਹਨ, ਇੱਕ ਭਰ ਕੇ ਉੱਪਰ ਜਾਂਦੀ ਹੈ, ਫਿਰ ਥੱਲੇ ਆ ਜਾਂਦੀ ਹੈ, ਫਿਰ ਦੂਜੀ ਭਰੀ ਹੋਈ ਨੂੰ ਫੇਰ ਉੱਤੇ ਚਾੜ੍ਹ ਦਿੱਤਾ ਜਾਂਦਾ ਹੈ। ਸਰਕਲ ਰੁਕਦਾ ਨਹੀਂ ਕੰਮ ਦਾ, ਚੱਲਦਾ ਰਹਿੰਦਾ ਹੈ। ਜਦੋਂ ਤੁਸੀਂ ਇਹ ਮਸ਼ੀਨ ਲੈਂਟਰ ਪਾਉਣ ਲਈ ਉੱਪਰ ਚਾੜ੍ਹਨੀ ਹੋਵੇ ਤਾਂ ਇਸ ਨੂੰ ਖੋਲ੍ਹ ਕੇ ਇਹਦੇ ਸਾਰੇ ਪਾਰਟ ਅਲੱਗ ਹੋ ਜਾਂਦੇ ਹਨ ਅਤੇ ਆਰਾਮਦਾਰੀ ਨਾਲ ਉੱਪਰ ਚਲੀ ਜਾਂਦੀ ਹੈ। ਇਸ ਦੇ ਨਾਲ ਮੋਟਰ ਲੱਗੀ ਹੁੰਦੀ ਹੈ, ਜੋ ਸਮਾਨ ਚਾੜ੍ਹਨਾ ਹੋਵੇ ਤਾਂ ਤੁਸੀਂ ਸੁੱਚ ਦੱਬੋ, ਸਮਾਨ ਸੌਖਾ ਉੱਪਰ ਚੜ੍ਹ ਜਾਂਦਾ। ਜਿਨ੍ਹਾਂ ਵੀਰਾਂ ਨੇ ਇਹ ਮਸ਼ੀਨ ਖਰੀਦਣੀ ਹੋਵੇ, ਉਹ ਸਾਡੇ ਨਾਲ ਕੰਟੈਕਟ ਕਰ ਸਕਦੇ। ਨੰਬਰ ਡਿਸਕ੍ਰਿਪਸ਼ਨ 'ਚ ਸ਼ੋਅ ਹੋ ਰਿਹਾ ਹੈ।